ਕੰਨੀਆਂ ਪਿੰਡ ਹੈ ਇੱਕ 10 ਕਿਲੋਮੀਟਰ ਦੂਰ, ਪਰਚੀ ਜਲੰਧਰ ਦੀ ਖੱਡ ਦੀ ਆ ਤੇ ਚੱਲ ਰਹੀ ਖੱਡ ਪਰਲੇ ਪਾਸੇ ਹੈਗੀ ਆ।
ਨਜਾਇਜ਼ ਮਾਈਨਿੰਗ ਦੇ ਮੁੱਦੇ ਤੇ ਅੱਜ ਹਲਕਾ ਦਾਖਾ ਦੇ ਬੇਟ ਖੇਤਰ ਦੇ ਪਿੰਡ ਅਕੂਵਾਲ ਵਿੱਚ ਸੁਖਪਾਲ ਸਿੰਘ ਖਹਿਰਾ ਪਹੁੰਚੇ।
ਜੀ, ਕਿਉਂਕਿ ਜਿਨ੍ਹਾਂ ਦੇ ਤੁਸੀਂ ਪਿੱਛੇ ਆਏ ਹੋ ਨਾ, ਅੱਜ ਉਹ ਪਰਸਨ ਨੇ ਸਾਡੇ ਨਾਲ ਵੀ ਮਾੜੀ ਕੀਤੀ ਆ।
29 ਪਰਚੇ ਦਰਜ ਹੈ ਜੀ, ਇੱਕ ਅੱਧਾ ਪਰਚਾ ਦਰਜ ਨਹੀਂ, 29 ਪਰਚੇ ਦਰਜ ਹੈ ਨਜਾਇਜ਼ ਮਾਈਨਿੰਗ ਦੇ, ਨਜਾਇਜ਼ ਮਾਈਨਿੰਗ, ਲੁੱਟ ਖੋਹ, ਚੋਰੀ ਦੇ।
ਕਾਫੀ ਅਰਸੇ ਤੋਂ ਚੱਲ ਰਹੀ ਆ। ਮੈਂ ਕਹਿ ਰਿਹਾ ਤੁਹਾਨੂੰ, ਮਗਰਲੀਆਂ ਸਰਕਾਰਾਂ ਨੇ ਗਲਤ ਕੰਮ ਕੀਤਾ, 100% ਕੀਤਾ।
ਵੀ ਮੈਨੂੰ ਦੱਸ ਦਿਓ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ 2017 ਤੋਂ 22 ਤੱਕ, ਉਦੋਂ ਇਹ ਖੱਡ ਲੀਗਲ ਚੱਲਦੀ ਸੀ?
ਇਸ ਮੌਕੇ ਵੱਡੀ ਗਿਣਤੀ ਲੋਕਾਂ ਨੇ ਕਾਲੀਆਂ ਝੰਡੀਆਂ ਨਾਲ ਸੁਖਪਾਲ ਖਹਿਰਾ ਦਾ ਜੰਮ ਕੇ ਵਿਰੋਧ ਕੀਤਾ।
ਖਹਿਰਾ ਮੁਰਦਾਬਾਦ। ਪਰ ਉਹ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਆ ਜਿਹੜੇ ਆਪ ਨਜਾਇਜ਼ ਮਾਈਨਿੰਗ ਦੇ ਮਾਫੀਆ ਨੇ ਵੱਡੇ ਵੱਡੇ, ਜਿਨ੍ਹਾਂ ਤੇ ਕਰੋੜਾਂ ਰੁਪਏ ਦਾ।
ਬੇਸ਼ੱਕ ਇਸ ਮੌਕੇ ਤੇ ਕੁਝ ਲੋਕਾਂ ਨੇ ਸੁਖਪਾਲ ਸਿੰਘ ਖਹਿਰਾ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ। ਇਸ ਮੌਕੇ ਕੁਝ ਲੋਕਾਂ ਨੇ ਨਜਾਇਜ਼ ਮਾਈਨਿੰਗ ਦੇ ਮੁੱਦੇ ਤੇ ਭਗਵੰਤ ਮਾਨ ਨੂੰ ਆੜੇ ਹੱਥੀਂ ਲਿਆ। ਖਹਿਰਾ ਨਾਲ ਕੈਪਟਨ ਸੰਦੀਪ ਸੰਧੂ, ਸੁਰਿੰਦਰ ਸਿੰਘ ਟੀਟੂ, ਪ੍ਰੇਮ ਸਿੰਘ ਸੇਖੋਂ ਆਦਿ ਪੁੱਜੇ ਸਨ। ਇਸ ਮੌਕੇ ਲੋਕਾਂ ਨੇ ਇਹ ਗੱਲ ਸਪਸ਼ਟ ਕੀਤੀ ਕਿ ਜਗਰਾਉਂ ਦੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਦਾ ਇਸ ਨਜਾਇਜ਼ ਮਾਈਨਿੰਗ ਨਾਲ ਕੋਈ ਲੈਣ ਦੇਣ ਨਹੀਂ ਹੈ, ਕਿਉਂਕਿ ਇਹ ਖੱਡ ਹਲਕਾ ਦਾਖਾ ਦੇ ਅਧੀਨ ਆਉਂਦੀ ਹੈ। ਆਓ ਵੇਖਦੇ ਹਾਂ ਪੂਰੀ ਵੀਡੀਓ ਕਿ ਕੀ ਕਿਹਾ ਸੁਖਪਾਲ ਸਿੰਘ ਖਹਿਰਾ ਨੇ ਅਤੇ ਕੀ ਆਖਦੇ ਹਨ ਪਿੰਡ ਅਕੂਵਾਲ ਵਾਸੀ ਅਤੇ ਕੀ ਆਖਦੇ ਹਨ ਰੇਤੇ ਦੇ ਟੱਕ ਤੇ ਕੰਮ ਕਰਨ ਵਾਲੇ ਮਜ਼ਦੂਰ।
ਦੋਸਤੋ, ਇਸ ਵਕਤ ਅਸੀਂ ਸਤਲੁਜ ਦਰਿਆ, ਸਿੱਧਵਾਂ ਬੇਟ ਔਰ ਦਾਖਾ ਹਲਕਾ ਦਾ ਪਿੰਡ ਹੈਗਾ ਵਾ ਅਕੂਵਾਲ। ਇਸ ਪਿੰਡ ਵਿੱਚ ਜੋ ਕੰਪਲੇਂਟ ਆ, ਜੋ ਲੋਕ ਕਚਹਿਰੀ ਲੱਗੀ ਇੱਧਰਲੇ ਸਾਈਡ ਤੇ, ਜ਼ਰਾ ਕਰੀ ਤੁਸੀਂ ਦਿਖਾ ਦਿਓ। ਸਾਰੇ ਲਾਗੇ ਲਾਗੇ ਸ਼ਹਿਰ ਤੇ ਇੱਕ ਦੋ ਤਿੰਨ ਪਿੰਡਾਂ ਦੇ ਲੋਕੀ, ਨੌਜਵਾਨ, ਬਜ਼ੁਰਗ, ਪਤਵੰਤੇ ਸੱਜਣ, ਮੀਡੀਆ, ਮੇਰੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਪਿੱਛੇ ਬੈਠੀਆਂ, ਉਧਰ ਨੂੰ ਘੁਮਾ ਦਿਓ ਇੱਕ ਵਾਰੀ ਤੇਜ਼ੀ ਨਾਲ, ਤੇਜ਼ੀ ਨਾਲ ਜ਼ਰਾ। ਅੱਜ ਅਸੀਂ ਇਹਨਾਂ ਦੀ ਜਿਹੜੀ ਸਮੱਸਿਆ ਆ ਰਹੀ ਇਸ ਇਲਾਕੇ ਦੇ ਵਿੱਚ ਕਿ ਕਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਅੱਜ ਵੀ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ, ਉਹ ਸਿਆਸੀ ਲੋਕਾਂ ਦੀ ਸ਼ਹਿ ਤੇ ਹੋ ਰਹੀ ਆ। ਮੈਨੂੰ ਇੱਥੋਂ ਦੇ ਪਤਵੰਤੇ ਸੱਜਣਾਂ ਨੇ ਜਦੋਂ ਅਪਰੋਚ ਕੀਤਾ ਤਾਂ ਇਹਨਾਂ ਵੱਲੋਂ ਸਾਰੀ ਜਾਣਕਾਰੀ ਇਹ ਪ੍ਰਾਪਤ ਹੋਈ। ਹੁਣ ਕਾਫੀ ਦੇਰ ਦਾ ਇੱਥੇ ਬੈਠਾ, ਇਹਨਾਂ ਨਾਲ ਗੱਲਬਾਤ ਕਰ ਰਿਹਾ ਸੀਗਾ। ਇਹ ਕਹਿੰਦੇ ਨੇ ਕਿ ਇੱਥੇ ਦਰਿਆ ਦੇ ਅੰਦਰਲੇ ਪਾਸੇ ਇੱਕ ਅਕੂਵਾਲ ਪਿੰਡ ਦੀ ਖੱਡ ਹੈਗੀ ਆ, ਜਿਹੜੀ ਕਿ ਮਨਜ਼ੂਰਸ਼ੁਦਾ ਵਾ, ਪਰ ਹਰ ਮਨਜ਼ੂਰਸ਼ੁਦਾ ਖੱਡ ਦੀ ਵੀ ਕੰਡੀਸ਼ਨਸ ਹੁੰਦੀਆਂ ਕਿ ਤੁਸੀਂ ਕਿੰਨਾ ਡੈਪਥ ਤੱਕ ਜਾ ਸਕਦੇ ਹੋ, ਮਾਈਨਿੰਗ ਕਰ ਸਕਦੇ, ਕਿਹੜੀ ਮਸ਼ੀਨਰੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਜੇ ਮੈਂ ਅਕੂਵਾਲ ਦੀ ਗੱਲ ਕਰਾਂ ਤੇ ਉਹ ਜਿਹੜੀ ਮਾਈਨਿੰਗ ਆ ਔਰ ਨਾਲ ਜਲੰਧਰ ਦੀ ਖੱਡ ਹੈਗੀ, ਉਸ ਪਿੰਡ ਦਾ ਨਾਮ ਕੀ ਦੱਸਿਆ ਤੁਸੀਂ? ਵੇਰਾ ਪਿੰਡ ਹੈਗਾ ਇੱਕ, ਉਹ ਵੈਸੇ ਜਲੰਧਰ ਜ਼ਿਲ੍ਹੇ ਦੀ ਆ, that should be operating from that side, ਪਰ ਉਹ ਵੀ ਮਾਲਵੇ ਵਾਲੇ ਪਾਸੇ, ਦਾਖੇ ਹਲਕੇ ਵਾਲੇ ਪਾਸੇ, ਸਿੱਧਵਾਂ ਬੇਟ ਵਾਲੇ ਪਾਸੇ ਉਹ ਸਾਰਾ ਆਪਰੇਟ ਹੋ ਰਿਹਾ ਵਾ। ਔਰ ਮੈਂ ਜਿੱਦਾਂ ਕਿਹਾ ਕਿ ਜਦੋਂ ਵੀ ਕੋਈ ਖੱਡ ਐਲੋਕੇਟ ਹੁੰਦੀ ਆ, ਉਹਦੀ ਨਿਲਾਮੀ ਹੁੰਦੀ ਆ, ਐਲੋਕੇਸ਼ਨ ਹੁੰਦੀ ਆ, ਉਹਦੀਆਂ ਪੂਰੀਆਂ ਕੰਡੀਸ਼ਨਸ ਹੁੰਦੀਆਂ ਟੂ ਸੇਵ ਦੀ ਇਕੋਲੋਜੀ, ਵਾਤਾਵਰਨ ਨੂੰ ਅੱਛਾ ਰੱਖਣ ਵਾਸਤੇ ਕਿ ਖਰਾਬੀ ਨਾ ਹੋਵੇ, ਦਰਿਆਵਾਂ ਦੇ ਵਿੱਚ ਜਿਹੜਾ ਹੈਗਾ ਉਹ ਇੰਨਾ ਕੁ ਨਾ ਪੁੱਟ ਦੇਣ ਕਿ ਦਰਿਆ ਦਾ ਕੋਰਸ ਹੀ ਚੇਂਜ ਹੋ ਜਾਵੇ ਪਾਣੀ ਦਾ, ਉਹ ਡਿਸਟਰੋਏ ਕਰਨ ਲੱਗ ਜਾਵੇ। ਪਹਿਲਾਂ ਇਹ ਰੌਲਾ ਪਾਇਆ ਸੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਨੇ ਖਾਸ ਤੌਰ ਤੇ ਕਿ ਪੰਜਾਬ ਮੇਂ ਗੈਰ ਕਾਨੂੰਨੀ ਮਾਈਨਿੰਗ ਬਹੁਤ ਹੋ ਰਹੀ ਹੈ, ਹੋ ਰਹੀ ਸੀ, ਕਾਫੀ ਅਰਸੇ ਤੋਂ ਚੱਲ ਰਹੀ ਆ। ਮੈਂ ਕਹਿ ਰਿਹਾ ਤੁਹਾਨੂੰ, ਮਗਰਲੀਆਂ ਸਰਕਾਰਾਂ ਨੇ ਗਲਤ ਕੰਮ ਕੀਤਾ, 100% ਕੀਤਾ, ਪਰ ਇਹ ਕਹਿੰਦਾ ਸੀਗਾ ਜੀ ਕਿ ਮੇਰੇ ਹਿਸਾਬ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਅਗਰ ਰੋਕੀ ਜਾਵੇ ਤਾਂ 20,000 ਕਰੋੜ ਰੁਪਈਆ ਅਸੀਂ ਪੰਜਾਬ ਦੇ ਖਜ਼ਾਨੇ ਵਿੱਚ ਪਾ ਸਕਦਾ। ਇਹ ਉਦੋਂ ਜਵਾਬ ਦਿੱਤਾ ਜਦੋਂ ਗਰੰਟੀਆਂ ਦੀ ਗੱਲ ਚੱਲ ਰਹੀ ਸੀ ਕਿ ਮੁਫਤ ਐਂ ਕਰਾਂਗੇ, ਮੁਫਤ 1000 ਰੁਪਇਆ ਔਰਤਾਂ। 1000 ਕਰੋੜ ਰੁਪਏ ਦੀ ਚੋਰੀ ਕਿੱਥੇ ਆ ਫਿਰ? ਉਹ ਇਦਾਂ ਹੀ ਹੋ ਰਹੀ ਆ ਅਕੂਵਾਲ ਤੇ ਵੇਰਾ ਪਿੰਡ ਵਿੱਚ। ਤੇ ਇੱਕ ਆਹ ਖੱਡ ਕਿਹੜੀ ਚੱਲ ਰਹੀ ਆ? ਪਰਚੀ ਕੰਨੀਆਂ ਪਿੰਡ ਆ ਇੱਕ 10 ਕਿਲੋਮੀਟਰ ਦੂਰ, ਪਰਚੀ ਜਲੰਧਰ ਦੀ ਖੱਡ ਦੀ ਆ ਤੇ ਚੱਲ ਰਹੀ ਖੱਡ ਪਰਲੇ ਪਾਸੇ ਹੈਗੀ ਆ। ਔਰ ਜਦੋਂ ਇਹ ਰੋਕਦੇ ਨੇ, ਟਿੱਪਰਾਂ ਵਾਲਿਆਂ ਨੂੰ ਪੁੱਛਦੇ ਨੇ ਕਿ ਦਿਖਾਓ ਪਰਚੀ ਹੈ ਤੁਹਾਡੇ ਕੋਲ ਕੋਈ, ਤੁਸੀਂ ਲੈ ਕੇ ਆ ਰਹੇ ਹੋ ਰੇਤਾ, ਉਹ ਇਹਨਾਂ ਦੇ ਗਲ ਪੈਂਦੇ ਨੇ, because ਇਹ ਇੱਕ ਆਰਗੇਨਾਈਜ਼ਡ ਮਾਫੀਆ ਇਹਦੇ ਪਿੱਛੇ, ਜਿਨ੍ਹਾਂ ਲੋਕਾਂ ਨੇ ਇੱਕ ਇੱਕ ਟਿੱਪਰ ਫਰਜ਼ ਕਰੋ ਨਜਾਇਜ਼ ਚੱਕ ਕੇ 25-25 ਹਜ਼ਾਰ ਰੁਪਏ ਦਾ ਵੇਚਣਾ ਤੇ ਕਈ ਕਈ ਦਰਜਨਾਂ ਤੇ ਸੈਂਕੜੇ ਟਿੱਪਰ ਨਿਕਲਦੇ ਨੇ ਦਰਿਆਵਾਂ ਚੋਂ ਰਾਤਾਂ ਨੂੰ, ਉਹ ਤਾਂ ਬਹੁਤ ਵੱਡੀ ਕਮਾਈ ਆ। ਉਹ ਤਾਂ they can pay anybody, they can get anything done from anybody at any moment. ਉਹੀ ਇਹਨਾਂ ਦੇ ਨਾਲ ਪਿੰਡ ਵਾਲਿਆਂ ਨਾਲ ਹੋ ਰਿਹਾ ਵਾ। ਸੋ ਮੇਰਾ ਇਹ ਮੰਨਣਾ ਵਾ, ਔਰ ਇੱਕ ਅਗਲੀ ਗੱਲ ਕਹਿ ਕੇ ਫਿਰ ਮੈਂ ਥੋੜਾ ਇੱਥੋਂ ਪੁੱਛਣਾ ਲੋਕਾਂ ਨੂੰ, ਤੁਹਾਡੇ ਸਾਹਮਣੇ ਲਿਆਉਣਾ ਕਿ ਹੋ ਕੀ ਰਿਹਾ ਇੱਥੇ। ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਉਹ ਇਹ ਆ ਕਿ ਸਰਕਾਰ ਨੇ ਰੇਟ ਤੈਅ ਕੀਤਾ ਹੋਇਆ ਪ੍ਰਤੀ ਫੁੱਟ ਰੇਤਾ ਦਾ for construction purposes, for other utility in Punjab, ਉਹ ਹੈਗਾ 5.5 ਰੁਪਏ ਸਰਕਾਰੀ ਰੇਟ, 5.5। ਉਸ ਹਿਸਾਬ ਨਾਲ ਇੱਕ ਸੈਂਕੜਾ 550 ਰੁਪਏ ਦਾ ਸੈਂਕੜਾ ਮਿਲਣਾ ਚਾਹੀਦਾ ਰੇਤਾ ਆਪਣੇ ਕੰਮਕਾਰ ਵਾਸਤੇ। ਪਰ ਅਸਲ ਵਿੱਚ ਪੰਜਾਬ ਦੇ ਵਿੱਚ, ਔਰ ਮੈਂ ਇਹਨਾਂ ਤੋਂ ਗਵਾਹੀ ਵੀ ਲਵਾਂਗਾ, ਪੁੱਛੂੰਗਾ, ਅੱਜ ਪੰਜਾਬ ਦੇ ਵਿੱਚ ਇੱਕ ਸੈਂਕੜਾ ਰੇਤਾ 3 ਤੋਂ 4000 ਰੁਪਏ ਇੱਕ ਸੈਂਕੜਾ ਵਾ। ਕਿੱਥੇ 550 ਦਾ ਸੈਂਕੜਾ।
ਇਸ ਮੌਕੇ ਵੱਡੀ ਗਿਣਤੀ ਲੋਕਾਂ ਨੇ ਕਾਲੀਆਂ ਝੰਡੀਆਂ ਨਾਲ ਸੁਖਪਾਲ ਖਹਿਰਾ ਦਾ ਜੰਮ ਕੇ ਵਿਰੋਧ ਕੀਤਾ।
ਖਹਿਰਾ ਮੁਰਦਾਬਾਦ, ਸੁਖਪਾਲ ਖਹਿਰਾ ਮੁਰਦਾਬਾਦ! ਸ਼ਰਾਰਤੀ ਅਨਸਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ!
ਹਾਂਜੀ, ਕਿਉਂਕਿ ਜਿਨ੍ਹਾਂ ਦੇ ਤੁਸੀਂ ਪਿੱਛੇ ਆਏ ਹੋ ਨਾ, ਅੱਜ ਉਹ ਪਰਸਨ ਨੇ ਸਾਡੇ ਨਾਲ ਵੀ ਮਾੜੀ ਕੀਤੀ ਆ।
ਇਹਨਾਂ ਨੇ ਮੇਰੇ ਬੱਚਿਆਂ ਨੂੰ ਕੁੱਟ-ਕੁੱਟ ਕੇ ਸਾਰੇ ਸ਼ਰਟ
ਅੱਜ ਮੇਰੀ ਬਾਂਹ ਟੁੱਟੀ
ਓਕੇ,
ਤੇ ਇਹਨੇ ਖਲੋਇਆ ਵਾ।
ਹੋਈ ਹੈ।
ਇਹ ਮਸਲਾ ਨਾ ਆਪਾਂ ਆਫਟਰ ਦਿਸ ਸੁਣ ਕੇ ਜਾਊਂਗਾ ਤੁਹਾਡੇ ਗੱਲ।
ਨਹੀਂ, ਇਨਸਾਫ।
ਤੁਸੀਂ ਜਿਹੜਾ ਵਿਰੋਧ ਕਰ ਰਹੇ ਹੋ ਇਹ ਕਾਲੀਆਂ ਝੰਡੀਆਂ ਲੈ ਕੇ, ਇਹ ਕਿਹਦਾ ਕਰ ਰਹੇ ਹੋ?
ਅਸੀਂ ਜੋ ਇੱਥੇ ਮਾਨਯੋਗ ਸਾਡੇ ਸਤਿਕਾਰਯੋਗ ਖਹਿਰਾ ਸਾਹਿਬ ਜੋ ਆਏ ਆ ਇੱਥੇ ਮੌਕੇ ਤੇ, ਮੈਂ ਉਹਨਾਂ ਦਾ ਇਸ ਕਰਕੇ ਵਿਰੋਧ ਕਰ ਰਿਹਾ ਕਿਉਂਕਿ ਇਹ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਇਹਨਾਂ ਨੇ ਕੋਈ ਇੱਥੇ ਪਤਾ ਨਹੀਂ ਕੀਤਾ, ਕੋਈ ਤਫਤੀਸ਼ ਨਹੀਂ ਕੀਤੀ। ਇਹਨਾਂ ਨੂੰ ਚਾਹੀਦਾ ਸੀ, ਦੇਖੋ ਉਹ ਇੱਕ ਵਿਰੋਧੀ ਧਿਰ ਦੇ ਵਿੱਚ ਹੈ, ਚਾਹੇ ਜੋ ਵੀ ਹੈ, ਉਹਨਾਂ ਦਾ ਆਉਣਾ ਠੀਕ ਆ, ਪਰ ਉਹ ਲੀਗਲ ਪ੍ਰੋਸੈਸ ਲਈ ਆਉਂਦੇ, ਸਾਨੂੰ ਇਤਰਾਜ਼ ਨਹੀਂ ਸੀ। ਪਰ ਉਹ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਆ ਜਿਹੜੇ ਆਪ ਨਜਾਇਜ਼ ਮਾਈਨਿੰਗ ਦੇ ਮਾਫੀਆ ਨੇ ਵੱਡੇ ਵੱਡੇ, ਜਿਨ੍ਹਾਂ ਤੇ ਕਰੋੜਾਂ ਰੁਪਏ ਦਾ, 2 ਕਰੋੜ ਰੁਪਏ ਦਾ ਕਲੇਮ ਆ ਜੀ 78/14 ਦੇ ਵਿੱਚ 29 FIR ਨੇ। ਮੈਂ ਖਹਿਰਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਖਹਿਰਾ ਸਾਹਿਬ ਮੈਨੂੰ ਇਹ ਦੱਸ ਦਿਓ ਵੀ ਜਿਹੜਾ ਤੁਸੀਂ ਇੱਥੇ ਆ ਕੇ ਕਹਿ ਰਹੇ ਹੋ, ਵੀ ਮੈਨੂੰ ਇਹ ਦੱਸ ਦਿਓ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ 2017 ਤੋਂ 22 ਤੱਕ, ਉਦੋਂ ਇਹ ਖੱਡ ਲੀਗਲ ਚੱਲਦੀ ਸੀ? ਜੇ 2023 'ਚ ਇਹ ਖੱਡ ਨਵੀਂ ਇਸ਼ੂ ਹੋਈ ਆ, ਫਿਰ ਅਸੀਂ ਮੰਨਦੇ ਵੀ ਨਵੀਂ ਹੋਈ ਹੈ। ਅਕਾਲੀ ਦਲ ਦੀ ਸਰਕਾਰ ਟਾਈਮ ਵੀ ਇਹ ਖੱਡ ਚੱਲਦੀ ਰਹੀ ਹੈ, ਕਾਂਗਰਸ ਦੀ ਸਰਕਾਰ ਟਾਈਮ ਵੀ ਇਹ ਖੱਡ ਚੱਲਦੀ ਰਹੀ ਹੈ, ਆਮ ਆਦਮੀ ਦੀ ਪਾਰਟੀ ਟਾਈਮ ਵੀ ਖੱਡ ਚੱਲਦੀ ਹੈ। ਇਹ ਖੱਡਾਂ ਜਿਹੜੀਆਂ ਹੈਗੀਆਂ ਬਕਾਇਦਾ ਤੌਰ ਤੇ ਸਰਕਾਰ ਦੀ ਮਨਜ਼ੂਰੀ ਦੇ ਮੁਤਾਬਕ, ਜੋ ਸਰਕਾਰ ਦਾ ਪ੍ਰੋਸੈਸ ਹੁੰਦਾ ਉਸ ਦੇ ਮੁਤਾਬਕ ਇਹ ਖੱਡਾਂ ਚੱਲਦੀਆਂ ਨੇ। ਇਸ ਤੋਂ ਇਲਾਵਾ ਜਿਹੜੇ ਵਿਅਕਤੀ ਕਹਿੰਦੇ ਵੀ ਇੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ ਜੀ, ਆਹ ਹੁੰਦਾ ਜੀ, ਫਲਾਨਾ ਹੁੰਦਾ, ਮੈਂ ਤੁਹਾਡੇ ਚੈਨਲ ਦੇ ਅਦਾਰੇ ਸਾਹਮਣੇ ਮੈਂ ਤੁਹਾਨੂੰ ਆਹ ਦਿਖਾ ਦੇਣਾ, ਉਹਨਾਂ ਦੇ ਨਾਂ ਵੀ ਲੈਣ, ਕੱਲੀ ਕੱਲੀ FIR ਹੈ ਜੀ। 29 ਪਰਚੇ ਦਰਜ ਹੈ ਜੀ, ਇੱਕ ਅੱਧਾ ਪਰਚਾ ਦਰਜ ਨਹੀਂ, 29 ਪਰਚੇ ਦਰਜ ਹੈ ਨਜਾਇਜ਼ ਮਾਈਨਿੰਗ ਦੇ, ਨਜਾਇਜ਼ ਮਾਈਨਿੰਗ, ਲੁੱਟ ਖੋਹ, ਚੋਰੀ ਦੇ। ਇਹ ਰਿਕਾਰਡ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ ਇਹ।